ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂਗਾ, ਤੁਸੀਂ ਘਰੇ ਬੈਠੇ ਆਪਣੇ ਫੋਨ ਤੇ eshram Card ਆ, ਉਹ ਕਿੱਦਾਂ ਡਾਊਨਲੋਡ ਕਰ ਸਕਦੇ ਹੋ, ਉਹ ਕਿੱਦਾਂ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਜੀ, ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੇ Google Chrome 'ਤੇ ਜਾਣਾ ਹੈ। ਇੱਥੇ ਆਪਾਂ ਸਰਚ ਕਰਨਾ ਹੈ eshram। ਜਦੋਂ ਆਪਾਂ eshram search ਕਰਨਾ ਹੈ ਨਾ, ਤਾਂ ਪਹਿਲੇ ਗੌਰਮੈਂਟ ਦੀ ਵੈਬਸਾਈਟ ਆਣੀ, ਤੁਸੀਂ ਇੱਥੇ ਕਲਿੱਕ ਕਰਨਾ। ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ, ਤੁਸੀਂ ਬੜੇ ਧੜਕ ਹੋ ਕੇ ਇੱਥੋਂ ਡਾਊਨਲੋਡ ਕਰ ਸਕਦੇ ਆ। ਜਿੱਦਾਂ ਥੱਲੇ ਲਿਖਿਆ ਆ ਗਿਆ ਨਾ eshram, ਥੱਲੇ ਲਿਖਿਆ ਤੁਸੀਂ ਦੇਖ ਸਕਦੇ ਲਿਖਿਆ ਹੈ ਗੋ ਟੂ ਮੇਨ ਪੇਜ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਆਹ ਵਾਲਾ ਪੇਜ ਆ ਜਾਣਾ। ਤਾਂ ਮਤਲਬ ਪਹਿਲਾਂ ਤੁਸੀਂ ਦੇਖ ਸਕਦੇ ਰਜਿਸਟਰ ਔਨ eshram, ਤੁਸੀਂ ਥੱਲੇ ਦੇਖ ਸਕਦੇ ਆਲਰੇਡੀ ਲਿਖਿਆ ਨਾ, ਇੱਕ ਲੌਗਇਨ ਲਿਖਿਆ। ਤੁਸੀਂ ਕੀ ਕਰਨਾ ਹੈ, ਇੱਥੇ ਲੌਗਇਨ 'ਤੇ ਕਲਿੱਕ ਕਰਨਾ। ਜਦੋਂ ਲੌਗਇਨ 'ਤੇ ਕਲਿੱਕ ਕਰਨਾ ਤਾਂ ਆਹ ਵਾਲਾ ਪੇਜ ਆ ਜਾਣਾ। ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਿਓ, ਜੇਕਰ ਤੁਹਾਡਾ eshram Card ਬਣਿਆ ਹੈ ਫਿਰ ਇਹ ਤੁਸੀਂ ਡਾਊਨਲੋਡ ਕਰ ਸਕਦੇ ਆ, ਨਹੀਂ ਤਾਂ ਨਹੀਂ ਕਰ ਸਕਦੇ। ਬਾਕੀ ਜੇ ਤਾਂ ਨਹੀਂ ਬਣਿਆ ਮੈਨੂੰ ਕਮੈਂਟ ਕਰਕੇ ਦੱਸੋ, ਆਪਾਂ ਉੱਤੇ ਵੀ ਵੀਡੀਓ ਕਰਾਂਗੇ ਤੇ eshram Card ਕਿੱਦਾਂ ਬਣਾਈਦਾ ਘਰ ਬੈਠੇ। ਤਾਂ ਇਹਦਾ ਫਾਇਦੇ ਬੜੇ ਆ, ਤਾਂ ਬਹੁਤ ਸਾਰੇ ਜਿਨ੍ਹਾਂ ਨੂੰ ਫਾਇਦਾ ਮਿਲਦਾ, ਪੈਨਸ਼ਨਾਂ ਵਗੈਰਾ ਜਾਂ ਹੋਰ ਆ ਨਾ, ਤਾਂ ਮਤਲਬ ਸਰਕਾਰ ਵੱਲੋਂ ਜੋ ਸਕੀਮਾਂ ਵਗੈਰਾ ਤਾਂ ਸਾਰੀਆਂ ਇਹਦੇ ਥਰੂ ਮਿਲਦੀਆਂ ਆ। ਮਿਲਣ ਤੋਂ ਬਾਅਦ ਕੀ ਕਰਨਾ, ਇੱਥੇ ਆਪਾਂ ਉੱਪਰ ਮੋਬਾਈਲ ਨੰਬਰ ਭਰਨਾ, ਤਾਂ ਥੱਲੇ ਤੁਸੀਂ ਕੋਡ ਦੇਖ ਸਕਦੇ ਜੀ ਡੀ ਆਰ ਵਾਲਾ ਹੈ ਨਾ, ਤਾਂ ਇਹ ਕੋਡ ਤੁਸੀਂ ਸਹੀ ਸਹੀ ਭਰਨਾ। ਜਿੱਦਾਂ ਹੁਣ ਪਹਿਲਾਂ ਆਪਣਾ ਮੋਬਾਈਲ ਨੰਬਰ ਮੈਂ ਭਰਦਾ ਆ। ਮੋਬਾਈਲ ਨੰਬਰ ਭਰਨ ਤੋਂ ਬਾਅਦ ਕੀ ਕਰਨਾ, ਇੱਕ ਚੀਜ਼ ਦਾ ਹੋਰ ਧਿਆਨ ਰੱਖਿਓ, ਮੋਬਾਈਲ ਨੰਬਰ ਇੱਥੇ ਉਹ ਭਰਨਾ ਜਿਹੜਾ ਤੁਹਾਡੇ ਆਧਾਰ ਕਾਰਡ ਦੇ ਨਾਲ ਲਿੰਕ ਆ, ਉਹੀ ਚੱਲਣਾ, ਨਹੀਂ ਤਾਂ ਨਹੀਂ ਚੱਲਣਾ ਹੈਗਾ। ਤਾਂ ਮੋਬਾਈਲ ਨੰਬਰ ਭਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਥੱਲੇ ਲਿਖਿਆ ਆਉਂਦਾ ਜਿਹੜਾ ਕੋਡ ਆ ਜੀ ਡੀ ਆਰ ਫਿਰ ਆਰ, ਉਸ ਤੋਂ ਬਾਅਦ ਤਿੰਨ ਅਤੇ ਡੀ। ਭਰਨ ਤੋਂ ਬਾਅਦ ਆਪਾਂ ਥੱਲੇ ਦੇਖ ਸਕਦੇ ਇੱਥੇ ਸੈਂਡ ਓ ਟੀ ਪੀ, ਇੱਥੇ ਆਪਾਂ ਕਲਿੱਕ ਕਰ ਦੇਣਾ। ਜਦੋਂ ਇੱਥੇ ਕਲਿੱਕ ਕਰਨਾ, ਆਪਣੇ ਨੰਬਰ 'ਤੇ ਇੱਕ ਓ ਟੀ ਪੀ ਆਉਣਾ ਜਿਹੜਾ ਤੁਹਾਡੇ ਆਧਾਰ ਕਾਰਡ ਦੇ ਨਾਲ ਲਿੰਕ ਆ। ਇੱਥੇ ਹੀ ਕਰਨਾ ਆਪਾਂ ਓ ਟੀ ਪੀ ਭਰ ਦੇਣਾ। ਓ ਟੀ ਪੀ ਭਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਥੱਲੇ ਆਪਾਂ ਨੂੰ ਇੱਕ ਹੋਰ ਕੋਡ ਲਿਖਣਾ ਹੈ ਜਿਹੜਾ ਨਹੀਂ ਦੱਸਿਆ, ਤੁਸੀਂ ਦੇਖ ਸਕਦੇ ਨਾ F O nine J. Code ਸਾਰੇ ਸਹੀ ਸੇ ਭਰਨ ਤੋਂ ਬਾਅਦ ਆਪਾਂ ਥੱਲੇ ਸਬਮਿਟ ਕਰ ਦੇਣਾ। ਕਰਨ ਤੋਂ ਬਾਅਦ ਤੁਹਾਡਾ ਇੱਥੇ ਮਤਲਬ ਆਹ ਵਾਲਾ ਪੇਜ ਆ ਜਾਣਾ। ਇੱਕ ਤਾਂ ਤੁਸੀਂ ਆਪਣੇ ਆਧਾਰ ਕਾਰਡ ਦੇ ਨਾਲ ਡਾਊਨਲੋਡ ਕਰ ਸਕਦੇ ਆ, ਦੂਸਰੀ ਤੁਸੀਂ ਤੁਹਾਡੀ ਕੋਈ ਹੋਰ I D ਉੱਤੋਂ ਕਰ ਸਕਦੇ ਆ ਨਾ। ਤਾਂ ਮਤਲਬ ਆਪਾਂ ਹੀ ਕਰਨਾ ਇੱਧਰ, ਇੱਥੇ ਆਪਣਾ ਆਧਾਰ ਕਾਰਡ ਭਰਨਾ ਹੈ। ਆਧਾਰ ਕਾਰਡ ਸਹੀ ਸੇ ਭਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਧਰ ਇੱਕ ਤੀਸਰੇ ਨੰਬਰ 'ਤੇ ਲਿਖਿਆ ਹੁੰਦਾ ਓ ਟੀ ਪੀ, ਆਪਾਂ ਇੱਥੇ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਕ ਥੱਲੇ ਫੇਰ ਕੋਡ ਆਉਣਾ, ਥੱਲੇ ਤੁਸੀਂ ਦੇਖਿਓ ਧਿਆਨ ਦੇ ਨਾਲ, ਇੱਥੇ ਲਿਖਿਆ ਆਰ ਐਫ ਜੇ ਹੈ ਨਾ। ਇਹ ਵਾਲਾ ਕੋਡ ਤੁਸੀਂ ਬਿਲਕੁਲ ਸਹੀ ਸਹੀ ਭਰਨਾ ਹੈ। ਤਾਂ ਕਿੰਨੀ ਵਾਰੀ ਕੋਡ ਭਰਨੇ ਪੈਂਦੇ ਤਾਂ ਜਾ ਕੇ ਨਿਕਲਦਾ ਹੈ। R F J nine Y X code ਸਹੀ ਸਹੀ ਭਰਨ ਤੋਂ ਬਾਅਦ ਆਧਾਰ ਕਾਰਡ ਅਤੇ ਓ ਟੀ ਪੀ ਅਤੇ ਇੱਧਰ ਕੋਡ, ਇਹ ਸਾਰਾ ਕੁਝ ਸਹੀ ਸਹੀ ਕਰਨ ਤੋਂ ਬਾਅਦ ਆਪਾਂ ਇਹ ਕਰਨਾ ਇੱਥੇ ਸਬਮਿਟ 'ਤੇ ਕਲਿੱਕ ਕਰਨਾ। ਜਦੋਂ ਸਬਮਿਟ 'ਤੇ ਕਲਿੱਕ ਕਰਨਾ ਤਾਂ ਫਿਰ ਤੁਹਾਡੇ ਇੱਕ ਜਿਹੜਾ ਨੰਬਰ ਆਧਾਰ ਕਾਰਡ ਦੇ ਨਾਲ ਲੈ ਕੇ ਹੈ ਨਾ, ਉੱਤੇ ਇੱਕ ਓ ਟੀ ਪੀ ਜਾਣਾ, ਉਹ ਵਾਲਾ ਓ ਟੀ ਪੀ ਤੁਸੀਂ ਇੱਥੇ ਭਰ ਦੇਣਾ ਹੈ। ਓ ਟੀ ਪੀ ਭਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਥੱਲੇ ਇੱਕ ਕੋਡ ਹੋਰ ਲਿਖਿਆ ਗਿਆ ਓ ਐਲ ਲਿਖਿਆ ਆਉਂਦਾ ਹੈ ਨਾ। ਤਾਂ ਤੁਸੀਂ ਥੋੜ੍ਹੀ ਜਿਹੀ ਇੱਧਰ ਨੂੰ ਕਰਨਾ, ਕਰਨ ਤੋਂ ਬਾਅਦ ਇੱਥੇ ਆਪਾਂ ਕਲਿੱਕ ਕਰਨਾ। ਇਹ ਵਾਲਾ ਕੋਡ ਜਿਹੜਾ ਲਿਖਿਆ ਨਾ O L। Code ਸਹੀ ਸਹੀ ਭਰਨ ਤੋਂ ਬਾਅਦ ਆਪਾਂ ਥੱਲੇ ਇੱਕ ਲਿਖਿਆ ਹੁੰਦਾ ਰੀਸੈਟ, ਇੱਧਰ ਉਹਦੇ ਨਾਲ ਲਿਖਿਆ ਗ੍ਰੀਨ ਕਲਰ ਦਾ ਨਿਸ਼ਾਨ ਹੈ, ਤਾਂ ਆਪਾਂ ਇੱਥੇ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਤਾਂ ਆਹ ਵਾਲਾ ਪੇਜ ਆ ਜਾਣਾ। ਇੱਥੇ ਤੁਹਾਡੇ ਆਧਾਰ ਕਾਰਡ ਦੇ ਨਾਲ ਜੋ ਵੀ ਸਾਰਾ ਡਾਟਾ ਲਿੰਕ ਆ, ਉਹ ਚੀਜ਼ ਆ ਜਾਣੀ ਇੱਥੇ, ਹੈ ਨਾ। ਤਾਂ ਆਉਣ ਤੋਂ ਬਾਅਦ ਆਪਾਂ ਇੱਥੇ ਨਹੀਂ ਕੁਛ ਵੀ ਕਰਨਾ ਹੈਗਾ। ਕਰਨ ਤੋਂ ਬਾਅਦ ਕੀ ਕਰਨਾ, ਤੁਸੀਂ ਦੇਖ ਸਕਦੇ ਉੱਪਰ ਲਿਖਿਆ ਹੋਮ, ਇੱਕ ਪਹਿਲੇ ਲਿਖਿਆ ਪ੍ਰੋਫਾਈਲ ਡਿਟੇਲ, ਆਪਾਂ ਪ੍ਰੋਫਾਈਲ ਡਿਟੇਲ 'ਤੇ ਕਲਿੱਕ ਕਰਨਾ ਹੈ। ਜਦੋਂ ਇੱਥੇ ਕਲਿੱਕ ਕਰਨਾ, ਤੁਸੀਂ ਦੇਖ ਸਕਦੇ ਥੱਲੇ ਲਿਖਿਆ ਅਪਡੇਟ ਪ੍ਰੋਫਾਈਲ ਤੇ ਉੱਤੇ ਥੱਲੇ ਲਿਖਿਆ download U A N card। ਆਪਾਂ ਇਹ ਕਰਨਾ ਡਾਊਨਲੋਡ ਯੂ ਏ ਐਨ card 'ਤੇ ਕਲਿੱਕ ਕਰਨਾ। ਜਦੋਂ ਇੱਥੇ ਕਲਿੱਕ ਕਰਨਾ ਤਾਂ ਥੱਲੇ ਤੁਸੀਂ ਦੇਖ ਸਕਦੇ ਆ ਜਿਹੜਾ ਤੁਹਾਡਾ ਆਧਾਰ ਕਾਰਡ ਆ, ਕੀ ਤੁਹਾਡਾ ਬਲੱਡ ਗਰੁੱਪ ਆ, ਸਾਰਾ ਜੋ ਵੀ ਆ, ਮਤਲਬ ਜਿਹੜਾ ਵੀ ਤੁਸੀਂ ਕੰਮ ਕਾਰ ਕਰਦੇ, ਸਾਰਾ ਜੋ ਕਾਰਡ ਦੇ ਵਿੱਚ ਤੁਸੀਂ ਤੁਹਾਡੀ ਡਿਟੇਲ ਆ ਸਾਰੀ ਇੱਥੇ ਆ ਜਾਣੀ ਆ। ਕੀ ਕਰਨਾ, ਆਪਾਂ ਥੋੜ੍ਹੀ ਉੱਪਰ ਜਾਣਾ, ਤੁਸੀਂ ਦੇਖ ਸਕਦੇ ਥੱਲੇ ਲਿਖਿਆ ਹੁੰਦਾ ਗ੍ਰੀਨ ਅੱਖਰਾਂ ਦੇ ਵਿੱਚ ਨਿਸ਼ਾਨ ਲਿਖਿਆ download U A N card, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਡਾਊਨਲੋਡ ਗਿਆ ਜਾਣਾ, ਆਪਾਂ ਡਾਊਨਲੋਡ ਕਰ ਦੇਣਾ। ਕਰਨ ਤੋਂ ਬਾਅਦ ਮਤਲਬ ਕੁਛ ਸਕਿੰਟਾਂ ਦੇ ਵਿੱਚ ਜਿਹੜਾ ਤੁਹਾਡਾ ਕਾਰਡ ਆ ਇਹ ਇਹ ਤੁਹਾਡੀ ਮਤਲਬ ਫੋਨ ਦੇ ਪੀ ਡੀ ਐਫ ਫਾਈਲ ਦੇ ਵਿੱਚ ਚੱਲ ਜਾਣਾ। ਆਪਾਂ ਕੀ ਕਰਨਾ, ਇੱਥੇ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਆਪਾਂ ਡਾਊਨਲੋਡ ਕਿੱਥੇ ਗਿਆ, ਡਾਊਨਲੋਡ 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 ਡਾਊਨਲੋਡ, ਇੱਥੇ ਆਪਾਂ ਕਲਿੱਕ ਕਰਨਾ। ਤੁਸੀਂ ਦੇਖ ਸਕਦੇ ਇੱਥੇ ਮੇਰਾ ਜਿਹੜਾ ਕਾਰਡ ਆ ਬਣਿਆ ਆ ਗਿਆ। ਇੱਥੇ ਉਹਨੂੰ ਮੈਂ ਓਪਨ ਕਰਕੇ ਦੇਖ ਸਕਦਾ ਬੜੇ ਆਰਾਮ ਦੇ ਨਾਲ। ਤਾਂ ਇੱਦਾਂ ਤੁਸੀਂ ਘਰੇ ਬੈਠੇ ਬੜੇ ਆਰਾਮ ਦੇ ਨਾਲ ਆਪਣਾ ਜਿਹੜਾ ਈ ਸ਼ਰਮ ਕਾਰਡ ਆ ਡਾਊਨਲੋਡ ਕਰ ਸਕਦੇ ਆ। ਬਾਕੀ ਜੇਕਰ ਤੁਹਾਨੂੰ ਕੁਝ ਨਹੀਂ ਸਮਝ ਲੱਗਦੀ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ। ਬਾਕੀ ਜੇਕਰ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਆ ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ ਤੱਕ, ਤੇ ਬਾਕੀ ਆਪਣੇ ਕਮੈਂਟ ਕਰਕੇ ਤੁਸੀਂ ਰਾਏ ਦਿਓ ਵੀ ਤੁਹਾਨੂੰ ਕਿੱਦਾਂ ਦੀ ਜਾਣਕਾਰੀ ਲੱਗੀ। ਬਾਕੀ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।